ਬੋਲੇ ਸੋ ਨਿਹਾਲ।
ਭਾਵਨਾ ਦੇ ਨਾਲ ਗੁਰੂ ਕੇ ਸਿੱਖ ਨੂੰ ਫਤਿਹ ਬੁਲਾਈਏ। ਕਹਿੰਦੇ ਗੁਰੂ ਕੀ ਕਲਗੀਧਰ ਮਹਾਰਾਜ ਨੂੰ ਫਤਿਹ ਬੁਲਾਈ ਹੈ। ਆਓ ਦਰਸ਼ਨ ਕਰੀਏ ਨਗਾਰਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਤੇ ਜੰਜੂ ਦੇ ਰਾਖੇ ਜਗਤ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜੋ 25 ਨਵੰਬਰ ਨੂੰ ਆ ਰਿਹਾ ਹੈ। ਸਤਿਗੁਰਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਨਾਭੇ ਦੇ ਇਲਾਕੇ ਦੇ ਮਹਾਰਾਜ ਜੀ ਦੇ ਤਕਰੀਬਨ ਸੱਤ ਇਤਿਹਾਸਕ ਸਥਾਨ ਨੇ ਇੱਥੇ, ਉਹਨਾਂ ਸਥਾਨਾਂ ਤੇ ਸ਼ਹੀਦੀ ਚੇਤਨਾ ਮਾਰਚ ਅੱਜ ਨਗਰ ਗੁਣੀਕੇ ਦੀਆਂ ਸੰਗਤਾਂ ਵੱਲੋਂ ਔਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਔਰ ਜਥੇਦਾਰ ਸਰਦਾਰ ਸਤਿੰਦਰ ਸਿੰਘ ਜੀ ਟੋਹੜਾ, ਜੋ ਇਸ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਨੇ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸ਼ਹੀਦੀ ਚੇਤਨਾ ਮਾਰਚ ਆਰੰਭ ਕੀਤੇ ਜਾ ਰਹੇ ਨੇ। ਔਰ ਇਹਨਾਂ ਚੇਤਨਾ ਮਾਰਚ ਦਾ ਇੱਕੋ ਇੱਕ ਪ੍ਰਯੋਜਨ ਹੈ ਕਿ ਜਿੱਥੇ ਜਿੱਥੇ ਸਤਿਗੁਰਾਂ ਦੇ ਚਰਨ ਪਾਏ ਹੈ ਪਾਤਸ਼ਾਹ ਨੇ, ਉਹਨਾਂ ਸਥਾਨਾਂ ਤੇ ਜਾ ਕੇ ਉਸ ਇਲਾਕੇ ਦੀਆਂ ਸੰਗਤਾਂ ਨੂੰ ਹਲੂਣਾ ਦੇਣਾ ਕਿ ਸੰਗਤ ਜੀ, ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ 350 ਸਾਲਾ, ਉਹ ਵੱਧ ਚੜ੍ਹ ਕੇ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਅਸੀਂ ਗੁਰਮਤਿ ਸਮਾਗਮਾਂ ਦੇ ਰੂਪ ਦੇ ਵਿੱਚ, ਧਾਰਮਿਕ ਸਮਾਗਮਾਂ ਦੇ ਰੂਪ ਦੇ ਵਿੱਚ ਮਨਾਈਏ। ਇਹ ਬੇਨਤੀਆਂ ਕਰਨ ਵਾਸਤੇ ਅੱਜ ਸ਼ਹੀਦੀ ਚੇਤਨਾ ਮਾਰਚ ਪ੍ਰਾਰੰਭ ਹੋ ਰਿਹਾ। ਮਨੁੱਖੀ ਅਧਿਕਾਰਾਂ ਵਾਸਤੇ ਸਭ ਤੋਂ ਪਹਿਲੀ ਸ਼ਹਾਦਤ ਸਤਿਗੁਰੂ ਜਗਤ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਹੈ। ਉਹਨਾਂ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ।
ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਵੱਡੀ ਬਖਸ਼ਿਸ਼ ਦੀ ਹਲਕੇ ਉੱਪਰ ਸੱਤ ਸਥਾਨ ਨੇ ਮੇਰੇ ਪਾਤਸ਼ਾਹ ਦੇ। ਅੱਜ ਗੁਣੀਕੇ ਦੇ ਪਾਤਸ਼ਾਹ ਦਾ ਸਥਾਨ ਹੈ, ਪਾਤਸ਼ਾਹੀ ਨੌਵੀਂ ਗੁਣੀਕੇ ਤੋਂ ਇਹ ਸ਼ਹੀਦੀ ਚੇਤਨਾ ਮਾਰਚ ਆਰੰਭ ਹੋ ਰਿਹਾ ਹੈ। ਗੁਰੂ ਸਾਹਿਬ ਦਾ 350 ਸਾਲਾ ਸ਼ਹੀਦੀ ਦਾ ਵਰ੍ਹਾ ਹੈ। ਭਾਈ ਮਤੀ ਦਾਸ, ਭਾਈ ਸਤੀ ਤੇ ਭਾਈ ਦਿਆਲਾ ਜੀ ਸ਼ਹੀਦੀ ਦਾ ਵਰ੍ਹਾ ਹੈ ਉਹਨਾਂ ਦਾ 350 ਸਾਲਾ। ਅਸੀਂ ਪੰਥ ਨੂੰ ਇੱਕ ਚੇਤਨਾ ਲੈ ਕੇ, ਸੁਨੇਹਾ ਲੈ ਕੇ ਚੱਲੇ ਹਾਂ ਵੀ ਪਾਤਸ਼ਾਹ ਦਾ ਸ਼ਹੀਦ ਆ, ਆਓ ਰਲ ਕੇ ਸਾਰੇ ਆਪਾਂ ਪਾਤਸ਼ਾਹ ਨੂੰ ਨਮਨ ਕਰੀਏ, ਸ਼ਹੀਦਾਂ ਨੂੰ ਨਮਨ ਕਰੀਏ ਔਰ ਜਿਸ ਸਤਿਗੁਰ ਨੇ ਸਾਨੂੰ ਜੀਵਨ ਬਖਸ਼ਿਆ ਹੈ, ਉਹਦਾ ਕੋਟ ਕੋਟ ਸ਼ੁਕਰਾਨਾ ਕਰੀਏ, ਆਪਣੇ ਬੱਚਿਆਂ ਨੂੰ ਇਸ ਰਸਤੇ ਤੋਰੀਏ, ਉਹਨਾਂ ਨੂੰ ਗੁਰਸਿੱਖ ਬਣਾਈਏ। ਔਰ ਜੋ ਗੁਰੂ ਸਾਹਿਬ ਦਾ ਇੱਕ ਸੰਦੇਸ਼ ਸੀ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਹੋਈ, ਧਰਮ ਦੀ ਆਜ਼ਾਦੀ ਲਈ ਸ਼ਹਾਦਤ ਹੋਈ, ਉਹ ਤੋਂ ਪ੍ਰੇਰਣਾ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ।